ਵਹੀਕਲ ਚੋਰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ, ਉਹਨਾਂ 'ਤੇ ਭਾਵੇਂ ਜਿੰਨੇ ਮਰਜ਼ੀ ਮਾਮਲੇ ਦਰਜ ਹੋ ਜਾਣ, ਬਾਹਰ ਆਉਂਦੇ ਹੀ ਉਹ ਚੋਰੀਆਂ ਦਾ ਕੰਮ ਸ਼ੁਰੂ ਕਰ ਦਿੰਦੇ ਹਨ। ਇਸੇ ਤਰ੍ਹਾਂ ਦਾ ਮਾਮਲਾ ਥਾਣਾ ਕੋਤਵਾਲੀ ਬਠਿੰਡਾ ਦੇ ਏਰੀਏ ਤੋਂ ਸਾਹਮਣੇ ਆਇਆ ਹੈ ਕਿ ਇੱਕ ਵਿਅਕਤੀ ਮੈਗਾ ਮਾਰਟ ਵਿੱਚ ਕੁਝ ਸਮਾਨ ਲੈਣ ਲਈ ਆਇਆ, ਆਪਣਾ ਮੋਟਰਸਾਈਕਲ ਬਾਹਰ ਲਾ ਗਿਆ। ਜਦ ਉਹ ਬਾਹਰ ਆਇਆ ਤਾਂ ਉਸ ਦਾ ਮੋਟਰਸਾਈਕਲ ਚੋਰੀ ਹੋ ਗਿਆ ਸੀ। ਪੁਲਿਸ ਨੇ ਮੁਸਤੈਦੀ ਨਾਲ ਇਸ ਦੀ ਜਾਂਚ ਕਰਦਿਆਂ ਕੁਝ ਹੀ ਸਮੇਂ ਬਾਅਦ ਦੋ ਵਿਅਕਤੀਆਂ ਨੂੰ ਕਾਬੂ ਕਰ ਉਹਨਾਂ ਵੱਲੋਂ ਚੋਰੀ ਕੀਤਾ ਮੋਟਰਸਾਈਕਲ ਵੀ ਬਰਾਮਦ ਕਰ ਲਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਕੋਤਵਾਲੀ ਦੇ ਇੰਚਾਰਜ ਇੰਸਪੈਕਟਰ ਪਰਮਿੰਦਰ ਸਿੰਘ ਨੇ ਦੱਸਿਆ ਕਿ ਕੱਲ੍ਹ ਇੱਕ ਵਿਅਕਤੀ ਦਾ ਮੈਗਾ ਮਾਰਟ ਦੇ ਬਾਹਰੋਂ ਮੋਟਰਸਾਈਕਲ ਚੋਰੀ ਹੋ ਗਿਆ ਸੀ, ਤਾਂ ਪੁਲਿਸ ਚੌਂਕੀ ਸਿਵਲ ਹਸਪਤਾਲ ਦੀ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਕੁਝ ਹੀ ਸਮੇਂ ਵਿੱਚ ਮੋਟਰਸਾਈਕਲ ਬਰਾਮਦ ਕਰ ਲਿਆ ਗਿਆ ਅਤੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਇਹਨਾਂ ਆਰੋਪੀਆਂ ਤੇ ਪਹਿਲਾਂ ਵੀ ਚੋਰੀ ਦੇ ਕਈ ਮਾਮਲੇ ਦਰਜ ਹਨ। ਇੱਕ ਆਰੋਪੀ ਤਾਂ ਇੱਕ ਮਾਮਲੇ ਵਿੱਚ ਭਗੌੜਾ ਸੀ ਅਤੇ ਕੁਝ ਦਿਨ ਪਹਿਲਾਂ ਹੀ ਉਸ ਨੂੰ ਗ੍ਰਿਫਤਾਰ ਕਰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ। ਜੱਜ ਸਾਹਿਬ ਵੱਲੋਂ ਉਸ ਨੂੰ ਮੁਚੱਲਕੇ ਤੇ ਜ਼ਮਾਨਤ ਦੇ ਦਿੱਤੀ ਗਈ ਸੀ, ਪਰ ਆਰੋਪੀ ਨੇ ਬਾਹਰ ਆਉਂਦਿਆਂ ਹੀ ਫਿਰ ਇਸ ਘਟਨਾ ਨੂੰ ਅੰਜਾਮ ਦੇ ਦਿੱਤਾ। ਇਸ ਨੂੰ ਲੈ ਕੇ ਇਸ 'ਤੇ ਹੋਰ ਵੀ ਧਾਰਾ ਦੇ ਨਾਲ ਨਾਲ ਬਾਰ-ਬਾਰ ਕ੍ਰਾਈਮ ਕਰਨ ਦੀ ਧਾਰਾ ਵੀ ਲਾਈ ਗਈ ਹੈ।
ਹਾਂਜੀ ਸਰ, ਅੱਜ ਮੋਟਰਸਾਈਕਲ ਚੋਰ ਫੜੇ ਗਏ, ਕੀ ਕਹਿਣਾ ਚਾਹੁੰਦੇ?
ਹਾਂਜੀ, ਕੋਤਵਾਲੀ ਪੁਲਿਸ ਪਾਸ ਚੇਤ ਸਿੰਘ ਵਾਸੀ ਲਾਲਿਆਣੇ ਨੇ ਇੱਕ ਸ਼ਿਕਾਇਤ ਦਰਜ ਕਰਾਈ ਸੀ ਕਿ ਉਹ ਮੈਗਾ ਮਾਰਟ ਵਿਖੇ ਕੰਮ ਆਇਆ ਸੀ ਤੇ ਉਸ ਦਾ ਮੋਟਰਸਾਈਕਲ ਚੋਰੀ ਹੋ ਗਿਆ ਸੀ। ਉਸ ਤੇ ਅਸੀਂ FIR number 29 ਕਿਹੜੀ ਦਰਜ ਕੀਤੀ ਸੀ ਚੋਰੀ ਦੇ ਤਹਿਤ। ਉਸ ਦੇ ਵਿੱਚ ਕੋਤਵਾਲੀ ਪੁਲਿਸ ਦੇ ਅਧੀਨ ਪੈਂਦੀ ਚੌਂਕੀ ਸਿਵਲ ਹਸਪੀਟਲ ASI Dharam Singh charge ਨੇ ਕਾਰਵਾਈ ਕਰਦੇ ਹੋਏ ਦੋ ਦੋਸ਼ੀਆਂ ਨੂੰ ਟਰੇਸ ਕਰਦੇ ਹੋਏ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦਾ ਨਾਮ ਰਘੂਨੰਦਨ ਅਤੇ ਬੌਬੀ ਹੈ, ਜਿਹੜੇ ਕਿ ਕੋਤਵਾਲੀ ਸਟੇਸ਼ਨ ਦੇ ਹੀ ਏਰੀਏ ਦੇ ਰਹਿਣ ਵਾਲੇ ਆ ਤੇ ਉਹਨਾਂ ਨੂੰ ਅੱਜ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾ ਰਿਹਾ ਤੇ ਉਮੀਦ ਹੈ ਕਿ ਉਹਨਾਂ ਤੋਂ ਹੋਰ ਰਿਕਵਰੀ ਹੋਣ ਦੀ ਵੀ ਆਸ ਹੈ।
ਪੁਲਿਸ ਕਰਮਚਾਰੀਆਂ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਿਵੇਂ ਕੁਝ ਹੀ ਸਮੇਂ ਵਿੱਚ ਇਹ ਬਰਾਮਦ ਕਰ
ਬਿਲਕੁਲ ਜੀ, ਇਸ ਨੂੰ ਪੁਲਿਸ ਨੇ, ਕੋਤਵਾਲੀ ਪੁਲਿਸ ਨੇ ਬਹੁਤ ਮੁਸਤੈਦੀ ਦੇ ਨਾਲ ਕਿਹੜਾ ਹੈਗਾ ਪਰਚਾ ਦਰਜ ਕਰਨ ਤੋਂ ਬਾਅਦ ਉਸ ਨੂੰ ਲੀਡਸ ਦੇ ਆਧਾਰ ਤੇ ਕਿਹੜਾ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ। ਇਸ ਲਈ ਕਿਹੜਾ ਪੁਲਿਸ ਦੀ ਭੂਮਿਕਾ ਕਿਹੜੀ ਕਾਫੀ ਚੌਂਕੀ ਸਿਵਲ ਹਸਪੀਟਲ ਦੀ ਸ਼ਲਾਘਾਯੋਗ ਹੈ।
ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਬਿਲਕੁਲ ਜੀ, ਕਿਹੜਾ ਰਘੂਨੰਦਨ ਹੈਗਾ, ਇਸ ਤੇ ਪਹਿਲਾਂ ਕਾਫੀ ਮੁਕੱਦਮੇ ਚੋਰੀ ਦੇ ਦਰਜ ਹੈ। ਇਸ ਲਈ ਅਸੀਂ ਇੱਕ ਇਸ ਦੇ ਵਿੱਚ ਸਪੈਸ਼ਲ ਜੋ BNS ਦੇ ਤਹਿਤ ਧਾਰਾ ਆਉਂਦੀ ਹੈ 317 ਦੀ ਧਾਰਾ ਨੂੰ ਦਰਜ ਕੀਤਾ ਹੈ, ਤਾਂ ਕਿ ਜਿਹੜੇ ਲਗਾਤਾਰ ਦੋਸ਼ੀ ਕਿਹੜੇ ਇਸ ਤਰ੍ਹਾਂ ਦਾ ਜੁਰਮ ਕਰਦੇ ਹਨ, ਉਹਨਾਂ ਤੇ ਨੱਥ ਪਾਈ ਜਾ ਸਕੇ ਤੇ ਲੰਬੇ ਸਮੇਂ ਤੱਕ ਜਿਹੜਾ ਹੈਗਾ ਉਹਨਾਂ ਨੂੰ ਇਸ ਚੀਜ਼ ਤੋਂ ਰੋਕਿਆ ਜਾ ਸਕੇ।
ਇਹ ਵੀ ਪਤਾ ਲੱਗਿਆ ਵੀ ਪੀਓਸੀ ਦਾ ਵੀ ਪਹਿਲਾਂ ਹੁਣੇ ਫੜ ਕੇ ਦਿੱਤਾ ਗਿਆ ਸੀ।
ਆ ਬਿਲਕੁਲ ਜੀ, ਉਹ ਪਹਿਲਾਂ ਵੀ ਉਹ ਤੇ ਕਿਹੜੇ ਦਰਜ ਮੁਕੱਦਮੇ ਆ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਉਸ ਦੇ ਵਿੱਚ ਪੀਓ ਸੀਗਾ। ਇਸ ਨੂੰ ਕੁਝ ਦਿਨ ਪਹਿਲਾਂ ਹੀ ਕਿਹੜਾ ਹੈਗਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ।
ਧੰਨਵਾਦ।